ਅਧਿਆਪਕ ਸਾਹਿਬਾਨ, ਪ੍ਰੋਫੈਸਰ ਸਾਹਿਬਾਨ, ਸੋ ਸਤਿਗੁਰੂ ਜੀ ਕਿਰਪਾ ਕਰਨ ਇਸੇ ਤਰ੍ਹਾਂ ਇਹ ਪਿਆਰ ਜਿਹੜਾ ਸਾਰਿਆਂ ਦਾ ਬਣਿਆ ਰਵੇ। ਅਤੇ ਤੁਸੀਂ ਸਾਰੇ ਗੁਰਮਤਿ ਦੇ ਉਹ ਵਿਦਿਆਰਥੀ ਹੋ ਜਿਨ੍ਹਾਂ ਨੇ ਜਿੱਥੇ ਸਾਰੀ ਉਮਰ ਸਿੱਖਣਾ ਵੀ ਆ ਅਤੇ ਸਿਖਾਉਣਾ ਵੀ ਆ। ਖਾਸ ਕਰਕੇ ਇੱਥੇ ਜਿਹੜੀ ਪੜ੍ਹਾਈ ਕਰਵਾਈ ਜਾਂਦੀ ਆ, ਕੌਮ ਦੇ ਢਾਡੀ ਜਥੇ, ਕਵੀਸ਼ਰ ਸਾਹਿਬਾਨ ਇੱਥੋਂ ਪੈਦਾ ਹੋਣੇ ਆ। ਸੋ ਆਓ ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਕਰੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਵੀਰ ਜੀ ਦੱਸ ਕੇ ਗਏ ਆ, ਕੋਈ ਸਵਾਲ ਹੋਵੇ ਤੁਸੀਂ ਕਰ ਸਕਦੇ ਹੋ, ਕਿਉਂਕਿ ਆਪਣਾ ਸਾਰਿਆਂ ਦਾ ਸੰਬੰਧ ਫੀਲਡ ਦੇ ਨਾਲ ਆ। ਭੰਗੂ ਸਾਹਿਬ ਨੇ ਬੜਾ ਲੰਬਾ ਸਮਾਂ ਫੀਲਡ ਦੇ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ, ਹੁਣ ਵੀ ਉਹ ਕਾਰਜਸ਼ੀਲ ਨੇ। ਸੋ ਦਾਸ ਦਾ ਵੀ ਬੜੇ ਲੰਬੇ ਸਮੇਂ ਦਾ ਤਜਰਬਾ ਆ। ਸਕੂਲਾਂ ਕਾਲਜਾਂ ਦੇ ਵਿੱਚ ਅਕਸਰ ਮੈਂ ਜਾਂਦਾ ਆ, ਬੱਚਿਆਂ ਦੇ ਰੂਬਰੂ ਹੋਣਾ। ਤਕਰੀਬਨ ਅੱਜ ਤੋਂ ਨਹੀਂ, ਚੌਵੀ ਪੱਚੀ ਸਾਲਾਂ ਤੋਂ ਇਹ ਕਾਰਜ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਚੱਲ ਰਹੇ ਆ। ਮੈਨੂੰ ਇੱਕ ਸ਼ੌਂਕ ਕਹਿ ਲਓ ਜਾਂ ਇੱਕ ਲਗਨ ਕਹਿ ਲਓ ਕਿ ਗੁਰੂ ਸਾਹਿਬ ਨੇ ਜਿਹੜੇ ਕਾਰਜ ਕੀਤੇ ਆ ਉਹਨਾਂ ਨੂੰ ਅੱਗੇ ਦੁਹਰਾਈਏ। ਹੁਣ ਤੁਸੀਂ ਕੌਮ ਦੇ ਪ੍ਰਚਾਰਕ ਬਣਨਾ ਹੈ ਅਤੇ ਢਾਡੀ ਜਥਿਆਂ ਦੇ ਰੂਪ ਵਿੱਚ ਜਾਂ ਕਵੀਸ਼ਰੀ ਜਥਿਆਂ ਦੇ ਰੂਪ ਵਿੱਚ ਆਪਣੀਆਂ ਸੇਵਾਵਾਂ ਕਰਨੀਆਂ, ਕਿਉਂਕਿ ਇਹ ਸਾਡਾ ਵਿਰਸਾ ਆ। ਢਾਡੀ ਕਲਾ, ਕਵੀਸ਼ਰੀ ਕਲਾ, ਕਵੀ ਸਾਹਿਬਾਨ, ਗੁਰੂ ਘਰ ਦੇ ਕੀਰਤਨੀਏ, ਪ੍ਰਚਾਰਕ, ਅਤੇ ਉਸ ਵਿਰਸੇ ਦੀ ਸੰਭਾਲ ਵੀ ਤੁਸੀਂ ਕਰਨੀ ਆ ਅਤੇ ਸਿੱਖ ਵਿਰਸੇ ਨੂੰ ਅੱਗੇ ਪ੍ਰਚਾਰਨਾ ਵੀ ਆ। ਦੋਨੋਂ ਪੱਖ ਜਿਹੜੇ ਆ ਉਹ ਤੁਹਾਡੇ ਕੋਲ ਆ। ਉਹਦੇ ਵਿੱਚ ਨਿਰੰਤਰ ਜੋ ਪ੍ਰੋਫੈਸਰ ਸਾਹਿਬਾਨ ਵੱਲੋਂ ਤੁਹਾਨੂੰ ਉਹ ਸਿੱਖਿਆ ਦਿੱਤੀ ਜਾ ਰਹੀ ਆ ਵੀ ਪਹਿਲਾਂ ਅਸੀਂ ਜਿਹੜਾ ਗੁਰਬਾਣੀ ਦਾ ਸਿਧਾਂਤ ਆ ਉਸ ਤੋਂ ਪਰਪੱਕ ਹੋਣਾ ਆ। ਅੱਜ ਦੇ ਸਮੇਂ ਜਿਹੜੀ ਵੱਡੀ ਕਮਜ਼ੋਰੀ ਆਪਾਂ ਦੇਖਦੇ ਹਾਂ ਨਾ, ਜਥੇ ਬਹੁਤ ਨੇ, ਢਾਡੀ ਜਥੇ ਆ, ਕਵੀਸ਼ਰੀ ਜਥੇ ਆ, ਪਰ ਅਸੀਂ ਮਾਰ ਕਿੱਥੋਂ ਖਾਂਦੇ? ਸਿਧਾਂਤਕ ਪੱਖ ਤੋਂ। ਅਸੀਂ ਮਾਰ ਕਿੱਥੋਂ ਖਾਂਦੇ ਹਾਂ? ਵੀ ਕਈ ਜਗ੍ਹਾ ਅਸੀਂ ਇਤਿਹਾਸ ਦੀ ਗੱਲ ਕਰਨ ਦੀ ਜਗ੍ਹਾ ਹੋਰ ਹੀ ਗੱਲਾਂ ਸਟੇਜਾਂ 'ਤੇ ਕਰੀ ਜਾਂਦੇ ਹਾਂ।
ਉੱਥੇ ਕੀ ਹੁੰਦਾ ਆ, ਅਸੀਂ ਜਿਹੜੀ ਅੱਗੇ ਸੰਗਤ ਬੈਠੀ ਆ ਨਾ, ਉਹਨਾਂ ਨੂੰ ਕੀ ਪਰੋਸਦੇ ਪਏ ਆ, ਉਹਨਾਂ ਨੂੰ ਕੀ ਦੱਸਦੇ ਪਏ ਆ, ਉਹਦੇ ਵਿੱਚ ਨਾ ਗੁਰਬਾਣੀ ਹੁੰਦੀ ਆ, ਨਾ ਇਤਿਹਾਸ ਹੁੰਦਾ। ਅੱਜ ਤੇ ਟ੍ਰੈਂਡ ਹੋਰ ਚੱਲ ਪਿਆ ਵੀ ਜਿਹਦੀ ਮਰਜ਼ੀ ਜਿਹਦੇ ਨਾਂ 'ਤੇ ਮਰਜ਼ੀ ਕਵਿਤਾ ਲਿਖ ਕੇ ਉਹਦੀ ਉਸਤਤ ਵਿੱਚ ਗਾ ਦਿਓ ਸਟੇਜ 'ਤੇ। ਭੰਗੂ ਸਾਹਿਬ ਬੈਠੇ ਨੇ, ਇਹ ਕੰਮ ਬਹੁਤ ਜ਼ਿਆਦਾ ਸਾਡੇ ਸਮਾਜ ਵਿੱਚ ਅੱਜ ਹੋ ਰਿਹਾ। ਬਸ ਜਿਸ ਪੱਧਰ ਦੇ ਕਵੀਸ਼ਰ ਜਾਂ ਜਿਸ ਪੱਧਰ ਦੇ ਢਾਡੀ ਗੁਰੂ ਸਾਹਿਬ ਨੇ ਸਾਜੇ ਸੀ, ਉਸੀ ਨਿਰੰਕਾਰ ਦੀ ਗੱਲ ਕਰਨੀ ਹੈ, ਉਸੀ ਗੁਰੂ ਸਾਹਿਬਾਨ ਦੀ ਉਸਤਤ ਜਿਹੜੀ ਆ, ਉਹਨਾਂ ਦੀ ਮਹਿਮਾ ਤੇ ਵਡਿਆਈ ਜਿਹੜੀ ਆ ਉਹ ਕਰਨੀ ਆ। ਜਾਂ ਫਿਰ ਸਾਡੀ ਕੌਮ ਦੇ ਜਿਹੜੇ ਮਹਾਨ ਨਾਇਕ ਨੇ, ਸਾਡੇ ਸ਼ਹੀਦ ਨੇ, ਜਾਂ ਸਾਡਾ ਜਿਹੜਾ ਇਤਿਹਾਸ ਦਾ ਪੱਖ ਆ, ਉਹਨੂੰ ਗਾ ਕੇ ਸੰਗਤਾਂ ਦੇ ਵਿੱਚ ਪਰੋਸਣਾ ਆ, ਸੰਗਤਾਂ ਦੇ ਵਿੱਚ ਉਹਨੂੰ ਲੈ ਕੇ ਜਾਣਾ ਆ। ਪਰ ਅੱਜ ਹੌਲੀ ਹੌਲੀ ਜਿਹੜੀਆਂ ਗੱਲਾਂ ਸਾਡੇ ਵਿੱਚ ਆ ਗਈਆਂ ਆ, ਇਹਨਾਂ ਤੋਂ ਅਸੀਂ ਕਿਵੇਂ ਉੱਚਿਆਂ ਉੱਠਣਾ ਆ। ਇਹ ਕਾਲਜ ਦੇ ਵਿੱਚ ਪੜ੍ਹ ਕੇ ਵੀ ਜੇ ਸਾਡੇ ਵਿੱਚ ਵੀ ਉਹ ਚੀਜ਼ ਰਹੀ, ਫਿਰ ਇੰਨਾ ਇੰਨਾ ਸਮਾਂ ਲਾਉਣਾ ਜਿਹੜਾ ਆ ਉਹ ਕਿਸੇ ਅਰਥ ਨਹੀਂ ਆਵੇਗਾ। ਸੋ ਇਹ ਜਿਹੜੀ ਉਮੀਦ ਆ, ਇਹ ਸਭ ਤੋਂ ਪਹਿਲਾਂ ਤੁਹਾਡੇ ਕੋਲੋਂ ਅਸੀਂ ਕਰਦੇ ਹਾਂ। ਦਾਸ ਵੀ ਇਹ ਉਮੀਦ ਰੱਖਦਾ ਆ ਵੀ ਤੁਸੀਂ ਕੱਲ੍ਹ ਨੂੰ ਐਸੇ ਕਵੀਸ਼ਰ, ਐਸੇ ਢਾਡੀ ਬਣ ਕੇ ਕੁਝ ਵੱਖਰੀ ਗੱਲ ਜਿਹੜੀ ਆ ਨਾ, ਜਿਹੜੀ ਗੁਰੂ ਸਾਹਿਬ ਨੇ ਸਾਨੂੰ ਦੱਸੀ ਆ, ਵਿਲੱਖਣਤਾ ਜਿਹੜੀ ਆ ਢਾਡੀ ਕਲਾ ਦੀ ਜਾਂ ਕਵੀਸ਼ਰੀ ਕਲਾ ਦੀ, ਉਹ ਸੰਗਤਾਂ ਤੱਕ ਕਿਵੇਂ ਲੈ ਕੇ ਜਾਣੀ ਆ, ਉਹਨੂੰ ਕਿੱਦਾਂ ਸੰਗਤਾਂ ਤੱਕ ਪਹੁੰਚਾਉਣਾ, ਉਹਦੇ ਬਾਰੇ ਸਭ ਤੋਂ ਪਹਿਲਾਂ ਜ਼ਰੂਰੀ ਆ ਵੀ ਗੁਰੂ ਨਾਨਕ ਸਾਹਿਬ ਦਾ ਪ੍ਰਚਾਰ ਢੰਗ ਕਿੱਦਾਂ ਦਾ ਸੀ, ਉਹਨਾਂ ਨੇ ਕਿਵੇਂ ਪ੍ਰਚਾਰ ਕੀਤਾ। ਦਸਾਂ ਸਰੂਪਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਜੋਤ ਉਹ ਜੁਗਤ ਸਾਏ, ਜੋਤ ਤੇ ਉਹੀ ਸੀ ਨਾ ਜੀ, ਸਰੀਰਾਂ ਦਾ ਫਰਕ ਪਿਆ, ਭਾਂਡਿਆਂ ਦਾ ਫਰਕ ਪਿਆ, ਗੁਰੂ ਤੇ ਇੱਕੋ ਹੀ ਹੈ ਨਾ। ਹਾਂਜੀ, ਤੇ ਗੁਰੂ ਗ੍ਰੰਥ ਸਾਹਿਬ ਤੱਕ ਦਸਾਂ ਪਾਤਸ਼ਾਹੀਆਂ ਦੇ ਵਿੱਚ ਉਹ ਸ਼ਬਦ ਗੁਰੂ ਹੀ ਵਰਤ ਰਿਹਾ, ਉਹ ਜੋਤ ਉਹੀ ਵਰਤ ਰਹੀ ਹੈ। ਇਹ ਸਾਡਾ ਸਿਧਾਂਤ ਆ, ਇਸ ਤੋਂ ਵਾਕਿਫ ਹੋਣਾ ਪੈਣਾ ਆ। ਜੇ ਗੱਲ ਗੁਰੂ ਨਾਨਕ ਸਾਹਿਬ ਦੀ ਕਰਦੇ ਆ ਤੇ ਜੋਤ ਉੱਥੇ ਵੀ ਉਹੀ ਹੈ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਤੇ ਜੇ ਛੇਵੇਂ ਪਾਤਸ਼ਾਹ ਦਾ ਸਮਾਂ ਆਇਆ ਤੇ ਜੋਤ ਤੇ ਉੱਥੇ ਵੀ ਉਹੀ ਅੱਗੇ ਵਧੀ ਹੈ ਨਾ ਜੀ। ਜੋਤ ਥੋੜ੍ਹੀ ਬਦਲ ਗਈ ਹੈ, ਸਿਧਾਂਤ ਥੋੜ੍ਹੀ ਬਦਲ ਗਿਆ, ਵਿਚਾਰਧਾਰਾ ਨਹੀਂ ਬਦਲੀ, ਉਹਨੂੰ ਪ੍ਰਚਾਰਨ ਦੇ ਢੰਗ ਤੇ ਤਰੀਕੇ ਬਦਲਦੇ ਰਹੇ ਆ। ਗੁਰੂ ਨਾਨਕ ਸਾਹਿਬ ਦੇ ਸਮੇਂ ਜੇ ਕੀਰਤਨ ਹੁੰਦਾ ਸੀ ਤੇ ਛੇਵੇਂ ਪਾਤਸ਼ਾਹ ਮਹਾਰਾਜ ਨੇ ਢਾਡੀ ਸਿੰਘਾਂ ਦੀ ਸਾਜਨਾ ਕਰ ਦਿੱਤੀ।
ਕਿਉਂ? ਕਿਉਂਕਿ ਢਾਡੀ ਸਿੰਘਾਂ ਦੀ ਲੋੜ ਸਮਝੀ ਮਹਾਰਾਜ ਨੇ। ਵੀਰ ਰਸ ਕੌਮ ਦੇ ਵਿੱਚ ਕਿੱਦਾਂ ਪੈਦਾ ਕਰਨਾ, ਇਹਦਾ ਇਹ ਨਹੀਂ ਆਪਾਂ ਕਹਿ ਸਕਦੇ ਵੀ ਜੇ ਕੀਰਤਨ ਹੋ ਰਿਹਾ ਤੇ ਢਾਡੀ ਕਲਾ ਦੀ ਅਹਿਮੀਅਤ ਘੱਟ ਆ। ਕਿਤੇ ਨਾ ਕਿਤੇ ਅਸੀਂ ਇਸ ਚੀਜ਼ ਨੂੰ ਹੁੰਗਾਰਾ ਨਹੀਂ ਦਿੱਤਾ। ਸੰਗਤੀ ਤੌਰ ਤੇ ਵੀ ਅੱਜ ਸਾਡਾ ਵੇਸਲਾਪਣ ਹੈ, ਅਸੀਂ ਕੀਰਤਨ ਦਰਬਾਰ ਤੇ ਕਰਾਉਂਦੇ ਹਾਂ, ਪਰ ਢਾਡੀ ਜੱਥਿਆਂ ਨੂੰ ਕਈ ਵਾਰੀ ਉੱਥੇ ਸੱਦਿਆ ਹੀ ਨਹੀਂ ਜਾਂਦਾ। ਕਈ ਵਾਰੀ ਮੇਰੀ ਗੱਲ ਹੁੰਦੀ ਆ ਵੀ ਆਪਾਂ ਹਜ਼ੂਰੀ ਰਾਗੀ ਜਥੇ ਸੱਦਦੇ ਹਾਂ, ਉੱਥੇ ਕੌਮ ਦੇ ਚੰਗੇ ਢਾਡੀ, ਚੰਗੇ ਕਵੀਸ਼ਰਾਂ ਨੂੰ ਕਿਉਂ ਨਹੀਂ ਨਾਲ ਸੱਦਿਆ ਜਾਂਦਾ? ਇਹ ਸਾਡੀ ਉਹਦਾ ਕਾਰਨ ਕੀ ਹੈ ਵੀ ਅਸੀਂ ਇੱਕ ਪੱਖ ਲੈ ਲਿਆ, ਅਗਲੀ ਗੱਲ ਨੂੰ ਸਮਝਣ ਦਾ ਯਤਨ ਹੀ ਨਹੀਂ ਕੀਤਾ ਵੀ ਢਾਡੀ ਕਲਾ ਦੀ ਕੀ ਅਹਿਮੀਅਤ ਸੀ, ਕਵੀਸ਼ਰੀ ਕਲਾ ਦੀ ਕੀ ਅਹਿਮੀਅਤ ਹੈ। ਜਿੱਥੇ ਨੌਜਵਾਨਾਂ ਨੂੰ ਸਤਿਗੁਰਾਂ ਨੇ ਆਵਾਜ਼ ਮਾਰੀ ਆ, ਕਿਉਂਕਿ ਜੋਤ ਤੇ ਉਹੀ ਸੀ ਨਾ ਜੀ, ਅਰਜਨ ਕਾਇਆ ਪਲਟ ਕੈ, ਕਾਇਆ ਪਲਟੀ ਆ ਨਾ ਜੀ, ਮੂਰਤ ਹਰਗੋਬਿੰਦ ਸਵਾਰੀ। ਜਿਹੜੀ ਮੂਰਤ ਹੈ, ਜਿਹੜਾ ਸਰੂਪ ਹੈ, ਉਹ ਛੇਵੇਂ ਪਾਤਸ਼ਾਹ ਦਾ ਹੈ, ਪਰ ਉਹਦੇ ਅੰਦਰ ਜੋਤ ਉਹੀ ਹੈ ਗੁਰੂ ਨਾਨਕ ਵਾਲੀ। ਜੇ ਜੋਤ ਉਹੀ ਸੀ ਤੇ ਸਵਾ ਪੰਜ ਸਾਲ ਦੀ ਉਮਰ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਗੁਰੂ ਬਣ ਗਏ। ਜਿਨ੍ਹਾਂ ਨੇ ਦੇਖਿਆ ਵੀ ਭਾਂਡਾ ਤੇ ਛੋਟਾ ਹੈ, ਉਹਨਾਂ ਨੇ ਤਰਕ ਵੀ ਕੀਤੇ ਹੈ ਬਈ ਇੰਨੀ ਛੋਟੀ ਉਮਰ ਦਾ ਗੁਰੂ ਕਿੱਦਾਂ ਹੋ ਸਕਦਾ। ਪਰ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਅੰਦਰ ਜੋਤ ਵੱਡੀ ਹੈ, ਜੋਤ ਗੁਰੂ ਨਾਨਕ ਵਾਲੀ ਹੈ। ਪੀਰ ਬੁੱਧੂ ਸ਼ਾਹ ਨੂੰ ਜਦੋਂ ਪਤਾ ਲੱਗਾ ਵੀ ਨੌ ਸਾਲ ਦਾ ਸ੍ਰੀ ਗੁਰੂ ਗੋਬਿੰਦ ਰਾਏ, ਮੈਂ ਅੱਗੇ ਕਿੱਦਾਂ ਝੁਕਾਂ, ਮੈਂ ਇਹਨੂੰ ਕਿੱਦਾਂ ਮੱਥਾ ਟੇਕਾਂ, ਮੈਂ ਕਿਵੇਂ ਇਹਦੇ ਜਾ ਕੇ ਕੋਲ ਬੈਠਾਂ, ਕਿਉਂਕਿ ਮੇਰੇ ਤੋਂ ਬਹੁਤ ਛੋਟੀ ਉਮਰ ਦਾ ਹੈ, ਲੋਕ ਤੇ ਮੈਨੂੰ ਮੱਥੇ ਟੇਕਦੇ ਆ, ਲੋਕ ਮੈਨੂੰ ਸਿਜਦੇ ਕਰਦੇ ਆ। ਪਰ ਜਦੋਂ ਉਹਨੇ ਗੁਰੂ ਨਾਨਕ ਸਾਹਿਬ ਦੇ ਘਰ ਦਾ ਸਿਧਾਂਤ ਆਪਣੇ ਮਨ ਵਿੱਚ ਵਿਚਾਰਿਆ, ਗੁਰੂ ਤੇਗ ਬਹਾਦਰ ਸਾਹਿਬ ਦਾ ਫੈਸਲਾ ਦੇਖਿਆ, ਉਹਨੂੰ ਪਤਾ ਲੱਗਾ ਵੀ ਨਹੀਂ, ਜੋਤ ਅੰਦਰ ਗੁਰੂ ਨਾਨਕ ਦੀ ਹੈ, ਸਭ ਤੇ ਵੱਡਾ ਸਤਿਗੁਰੂ ਨਾਨਕ। ਸੋ ਇਸ ਚੀਜ਼ ਨੂੰ ਅਸੀਂ ਸਮਝਣਾ ਹੈ ਵੀ ਦਸਵੇਂ ਪਾਤਸ਼ਾਹ ਤੱਕ ਸਤਿਗੁਰੂ ਜੀ ਦੇ ਜਿੰਨੇ ਵੀ ਕੀਤੇ ਹੋਏ ਕਾਰਜ ਨੇ, ਉਹਨਾਂ ਦੇ ਵਿੱਚ ਕੋਈ ਫਰਕ ਨਹੀਂ। ਤੇ ਉਹਨਾਂ ਨੂੰ ਅੱਗੇ ਹੁਣ ਪ੍ਰਚਾਰਨਾ ਇਹ ਬੜੀ ਵੱਡੀ ਜ਼ਿੰਮੇਵਾਰੀ, ਕਿਉਂਕਿ ਆਪਣਾ ਸਾਰਿਆਂ ਦਾ ਸੰਬੰਧ ਫੀਲਡ ਦੇ ਨਾਲ ਆ। ਤੁਸੀਂ ਵੀ ਕੱਲ੍ਹ ਨੂੰ ਫੀਲਡ ਵਿੱਚ ਵਿਚਰਨਾ ਹੈ, ਤੁਸੀਂ ਕੱਲ੍ਹ ਨੂੰ ਇੱਥੋਂ ਜਾ ਕੇ ਬੜਾ ਵੱਡਾ ਸੰਘਰਸ਼ ਜਿਹੜਾ ਤੁਹਾਨੂੰ ਕਰਨਾ ਪੈਣਾ। ਇਹ ਕੋਈ ਛੋਟੀ ਗੱਲ ਨਹੀਂ ਹੈਗੀ ਫੀਲਡ ਵਿੱਚ ਵਿਚਰਨਾ। ਤੇ ਜਿੱਥੇ ਆਮ ਚੱਲਦਾ ਵੀ ਕਿਤੇ ਮੇਲਾ ਲੱਗਾ ਉੱਥੇ ਦਸ ਮਿੰਟ ਮੈਨੂੰ ਦੇ ਦਿਓ ਜੀ, ਦੂਜਾ ਕਵੇ ਦਸ ਮਿੰਟ ਮੈਨੂੰ ਦੇ ਦਿਓ ਜੀ, ਇਹ ਗੱਲਾਂ ਤੇ ਬਹੁਤ ਅੱਜ ਵੀ ਹੋ ਰਹੀਆਂ ਤੇ ਕੱਲ੍ਹ ਨੂੰ ਵੀ ਹੋਣੀਆਂ ਆ। ਪਰ ਤੁਸੀਂ ਆਪਣੀ ਪਹਿਚਾਣ ਕਿੱਦਾਂ ਬਣਾਉਣੀ ਆ, ਉਹ ਤੁਹਾਡੇ ਤੇ ਨਿਰਭਰ ਕਰਦਾ ਆ। ਉਹਦੇ ਵਾਸਤੇ ਤੁਹਾਨੂੰ ਫੀਲਡ ਦੇ ਵਿੱਚ ਵੱਧ ਤੋਂ ਵੱਧ ਅਭਿਆਸ ਕਰਨਾ ਪੈਣਾ ਆ। ਹੁਣ ਕਾਲਜ ਦੇ ਵਿੱਚ ਓਨਾ ਅਭਿਆਸ ਨਹੀਂ ਨਾ ਹੁੰਦਾ, ਭਾਵੇਂ ਕਿ ਇਸ ਵੇਲੇ ਕੌਮ ਦੇ ਵਿਦਵਾਨ ਜਿਹੜੇ ਤੁਹਾਡੇ ਕੋਲ ਬੈਠੇ ਨੇ, ਜਿਹੜੇ ਤੁਹਾਨੂੰ ਲਿਖਤੀ ਤੌਰ ਤੇ ਹਰ ਚੀਜ਼ ਲਿਖਾ ਵੀ ਰਹੇ ਆ, ਤੁਹਾਨੂੰ ਪੜ੍ਹਾ ਵੀ ਰਹੇ ਆ ਤੇ ਪ੍ਰੈਕਟੀਕਲ ਵੀ ਕਰਵਾਉਂਦੇ ਆ। ਪਰ ਇਹਦੇ ਨਾਲ ਨਾਲ ਜਦੋਂ ਫੀਲਡ ਵਿੱਚ ਵਿਚਰੋਗੇ ਨਾ ਜੀ, ਉਹ ਪ੍ਰੈਕਟੀਕਲ ਵੱਖਰਾ ਹੋਣਾ ਹੈ, ਉਹਦੇ ਨਾਲ ਤੁਹਾਨੂੰ ਤਜਰਬਾ ਵੱਖਰਾ ਹੋਣਾ ਹੈ। ਪਰ ਇੱਕ ਦੋ ਗੱਲਾਂ ਕਰਕੇ ਮੈਂ ਸਮਾਪਤੀ ਕਰਾਂ, ਬਹੁਤਾ ਸਮਾਂ ਨਹੀਂ ਲੈਣਾ। ਆਪਣਾ ਟਾਰਗੇਟ ਮਿਥੀਏ, ਆਪਣਾ ਨਿਸ਼ਾਨਾ ਜ਼ਰੂਰ ਮਿਥਿਓ ਵੀ ਸਾਡਾ ਨਿਸ਼ਾਨਾ ਕੀ ਆ। ਹੁਣ ਅੱਜ ਦੇ ਸਮੇਂ ਸਾਡੀ ਸ਼੍ਰੇਣੀ ਦਾ ਜਿਹੜਾ ਬਹੁਤਾ ਨਿਸ਼ਾਨਾ ਦੋ ਤਿੰਨ ਗੱਲਾਂ ਤੇ ਜਾ ਕੇ ਟਿਕ ਜਾਂਦਾ, ਪੈਸਾ, ਪਦਵੀ ਤੇ ਪ੍ਰਸਿੱਧੀ। ਜਾਂ ਤੇ ਮੈਂ ਪੈਸਾ ਕਮਾ ਲਵਾਂ ਵੱਧ ਤੋਂ ਵੱਧ, ਪੈਸਾ ਸਾਡੀ ਲੋੜ, ਹਰ ਬੰਦੇ ਦੀ ਲੋੜ ਆ, ਜਾਂ ਮੇਰੀ ਪ੍ਰਸਿੱਧੀ ਹੋਵੇ। ਉਹ ਕਿੱਦਾਂ ਵੀ ਵੱਖ-ਵੱਖ ਚੈਨਲਾਂ ਤੇ ਮੇਰਾ ਹੀ ਨਾਂ ਹੋਵੇ। ਆ ਸਾਰੇ ਸਾਡੇ ਵਿੱਚੋਂ ਤਰਲੋ ਮੱਛੀ ਹੁੰਦੇ ਆ ਵੀ ਵੱਡੀਆਂ ਵੱਡੀਆਂ ਸਟੇਜਾਂ ਤੇ ਮੈਂ ਕਿਤੇ ਜਾ ਕੇ ਬੋਲ ਆਵਾਂ। ਪਤਾ ਕਿਉਂ? ਕਿਉਂਕਿ ਪਤਾ ਹੈ ਵੀ ਉਸ ਤੋਂ ਬਾਅਦ ਥੋੜ੍ਹਾ ਲਿਫਾਫਾ ਭਾਰਾ ਹੋ ਜਾਂਦਾ ਹੈ। ਮੈਂ ਸੱਚਾਈ ਕਹਿ ਰਿਹਾ ਤੁਹਾਨੂੰ। ਹੁਣ ਯਾਦ ਰੱਖਿਓ, ਜੇ ਉਹ ਸਟੇਜ ਤੇ ਚੈਨਲ ਨਾ ਹੋਵੇ, ਕੋਈ ਮਸ਼ਹੂਰੀ ਦੀ ਗੱਲ ਨਾ ਹੋਵੇ, ਫਿਰ ਕੌਣ ਜਾਵੇਗਾ? ਦੱਸੋ, ਇਮਾਨਦਾਰੀ ਨਾਲ ਦੱਸੇ ਮੈਨੂੰ ਕੋਈ। ਜਦੋਂ ਚੈਨਲ ਨਹੀਂ ਸੀ, ਜਦੋਂ ਮੀਡੀਆ ਨਹੀਂ ਸੀ, ਉਦੋਂ ਤੇ ਕੋਈ ਨਹੀਂ ਸੀ ਕਹਿੰਦਾ ਵੀ ਮੈਂ ਜਾਵਾਂ ਜਾਂ ਮੈਂ ਜਾ ਕੇ ਉੱਥੇ ਵਿਚਾਰ ਪੇਸ਼ ਕਰਾਂ। ਇਹਦਾ ਮਤਲਬ ਹੈ ਅਸੀਂ ਸਵਾਰਥੀ ਹੋ ਗਏ ਹਾਂ। ਕੌਮ ਦਾ ਪ੍ਰਚਾਰਕ ਕਦੀ ਸਵਾਰਥੀ ਨਹੀਂ ਹੋਣਾ ਚਾਹੀਦਾ। ਕੌਮ ਦੇ ਪ੍ਰਚਾਰਕ ਦੇ ਵਿੱਚ ਪੈਸਾ, ਪਦਵੀ ਤੇ ਪ੍ਰਸਿੱਧੀ ਦੀ ਦੌੜ ਨਹੀਂ ਹੋਣੀ ਚਾਹੀਦੀ। ਉਹਦੇ ਅੰਦਰ ਪ੍ਰਸਿੱਧੀ ਗੁਰੂ ਨਾਨਕ ਦੇ ਘਰ ਦੀ, ਉਹਦੇ ਪ੍ਰਚਾਰ ਕਰਨ ਦੀ ਹੀ ਭਾਵਨਾ ਹੋਣੀ ਚਾਹੀਦੀ ਹੈ। ਤੇ ਜੇ ਉਹਨੂੰ ਗੁਰੂ ਤੇ ਭਰੋਸਾ ਹੋਵੇ, ਪੈਸਾ ਆਪਣੇ ਆਪ ਹੀ ਮਿਲਦਾ ਹੈ, ਪ੍ਰਸਿੱਧੀ ਆਪਣੇ ਆਪ ਹੀ ਉਹ ਦੇਣ ਵਾਲਾ ਹੈ। ਜਦੋਂ ਅਸੀਂ ਪ੍ਰਸਿੱਧ ਦੇ ਨਾਲ, ਸਭ ਤੋਂ ਵੱਡੇ ਦੇ ਨਾਲ ਜੁੜ ਜਾਵਾਂਗੇ। ਭਾਈ ਲਹਿਣਾ ਜੁੜਿਆ ਸੀ ਕਿ ਭਾਈ ਲਹਿਣੇ ਦੀ ਪ੍ਰਸਿੱਧੀ ਨਹੀਂ ਹੋਈ? ਜਿੰਨੀ ਪ੍ਰਸਿੱਧੀ, ਜਿੰਨੀ ਬਖਸ਼ਿਸ਼ ਗੁਰੂ ਨਾਨਕ ਸਾਹਿਬ ਤੇ ਅਕਾਲ ਪੁਰਖ ਨੇ ਕੀਤੀ, ਓਨੀ ਹੀ ਭਾਈ ਲਹਿਣੇ ਤੇ ਹੈ, ਕਿਉਂਕਿ ਉਹਨੇ ਆਪਣੇ ਆਪ ਨੂੰ ਗਵਾਇਆ ਹੈ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਹੁਣ ਇਹ ਚੀਜ਼, ਇਹ ਭਾਵਨਾ ਲੈ ਕੇ ਜਦੋਂ ਤੁਰੋਗੇ ਨਾ, ਆਪਣਾ ਨਿਸ਼ਾਨਾ ਰੱਖੋਗੇ ਵੀ ਮੇਰਾ ਨਿਸ਼ਾਨਾ ਇਹ ਹੈ ਵੀ ਮੈਂ ਆਪਣੇ ਗੁਰੂ ਦੀ ਗੱਲ ਕਰਨੀ ਹੈ, ਬਸ ਮੈਂ ਆਪਣੇ ਗੁਰੂ ਦੀ ਗੱਲ ਜਿਹੜੀ ਉਹ ਕਰਨੀ ਹੈ। ਤੇ ਗੁਰੂ ਸਾਨੂੰ ਕਦੀ ਭੁੱਖਿਆ ਨਹੀਂ ਮਰਨ ਦਿੰਦਾ, ਯਾਦ ਰੱਖਿਓ। ਜੇ ਉਹਨੇ ਪ੍ਰਸਿੱਧੀ ਕਰਾਉਣੀ ਹੈ, ਉਹਨੇ ਆਪੇ ਕਰਵਾ ਦੇਣੀ ਹੈ। ਤੇ ਸੰਸਾਰ ਦੀਆਂ ਪਦਵੀਆਂ, ਧਾਰਮਿਕ ਅਦਾਰਿਆਂ ਦੀਆਂ ਪਦਵੀਆਂ ਜਾਂ ਦੁਨੀਆ ਦੇ ਦਿੱਤੇ ਹੋਏ ਰੁਤਬੇ ਜਿਹੜੇ ਨੇ, ਉਹ ਅਕਾਲ ਪੁਰਖ ਪਰਮਾਤਮਾ ਦੇ ਗੁਰੂ ਦੇ ਰੁਤਬਿਆਂ ਦੇ ਸਾਹਮਣੇ ਕੁਝ ਵੀ ਨਹੀਂ ਹੁੰਦੇ।
ਇਹ ਗੱਲ ਯਾਦ ਰੱਖਿਓ। ਜਿਹੜੀ ਗੱਲ ਪਹਿਲਾਂ ਦਾਸ ਨੇ ਤੁਹਾਡੇ ਨਾਲ ਕੀਤੀ, ਇੱਕ ਨਿਸ਼ਾਨਾ ਰੱਖ ਕੇ ਆਪਾਂ ਚੱਲਣਾ ਹੈ, ਕਿਉਂਕਿ ਜਦੋਂ ਤੁਸੀਂ ਇਹ ਨਿਸ਼ਾਨਾ ਰੱਖੋਗੇ ਨਾ ਵੀ ਮੈਂ ਆਪਣੇ ਆਪ ਨੂੰ ਚਮਕਾਉਣ ਵਾਸਤੇ ਪ੍ਰਚਾਰ ਨਹੀਂ ਕਰ ਰਿਹਾ, ਮੈਂ ਇੱਕ ਮਿਸ਼ਨ ਲੈ ਕੇ ਪ੍ਰਚਾਰ ਕਰ ਰਿਹਾ, ਮਿਸ਼ਨਰੀ ਜਾਂ ਮਿਸ਼ਨ ਜਾਂ ਮੇਰਾ ਨਿਸ਼ਾਨਾ ਕੀ ਹੈ, ਉਸ ਨਿਸ਼ਾਨੇ ਨੂੰ ਲੈ ਕੇ ਜਦੋਂ ਤੁਰੋਗੇ ਨਾ, ਯਾਦ ਰੱਖਿਓ ਫਿਰ ਤੁਸੀਂ ਮਿਹਨਤ ਕਰੋਗੇ ਹੋਰ ਵੀ। ਉਹ ਇਨਸਾਨ ਹੀ ਮਿਹਨਤ ਕਰਦਾ ਹੈ ਜਿਹਦੇ ਅੱਗੇ ਨਿਸ਼ਾਨਾ ਹੋਵੇ। ਹੁਣ ਸਕੂਲਾਂ ਦੇ ਵਿੱਚ ਆਪਾਂ ਦੇਖਦੇ ਹਾਂ ਹਾਈ ਜੰਪ ਲਾਏ ਜਾਂਦੇ ਆ, ਨਿਸ਼ਾਨਾ ਰੱਖਿਆ ਜਾਂਦਾ ਵੀ ਇੰਨਾ ਉੱਚਾ ਜਿਹੜਾ ਇਹ ਤੁਸੀਂ ਟੱਪਣਾ ਹੈ, ਤੇ ਬੱਚੇ ਮਿਹਨਤ ਕਰਕੇ ਉਹ ਟੱਪ ਲੈਂਦੇ ਆ। ਫਿਰ ਨਿਸ਼ਾਨਾ ਥੋੜ੍ਹਾ ਹੋਰ ਵਧਾਇਆ ਜਾਂਦਾ ਵੀ ਇੰਨਾ ਟੱਪੋ, ਫਿਰ ਬੱਚੇ ਮਿਹਨਤ ਕਰਦੇ ਫਿਰ ਟੱਪਦੇ ਆ। ਇਸ ਤੋਂ ਮਗਰੋਂ ਜਦੋਂ ਤਹਿਸੀਲ ਲੈਵਲ 'ਤੇ ਜਾਂਦੇ ਨਿਸ਼ਾਨਾ ਹੋਰ ਉੱਚਾ ਹੋ ਜਾਂਦਾ ਹੈ, ਜ਼ਿਲ੍ਹਾ ਲੈਵਲ 'ਤੇ ਨਿਸ਼ਾਨਾ ਹੋਰ ਉੱਚਾ ਹੋ ਜਾਂਦਾ ਹੈ, ਪੰਜਾਬ ਲੈਵਲ 'ਤੇ ਪਹੁੰਚਦੇ ਆ ਨਿਸ਼ਾਨੇ ਹੋਰ ਉੱਚੇ ਹੋ ਜਾਂਦੇ ਆ, ਨੈਸ਼ਨਲ ਦੇ ਵਿੱਚ ਜਾਂਦੇ ਆ ਗੋਲ ਜਿਹੜੇ ਨੇ ਨਿਸ਼ਾਨੇ ਜਿਹੜੇ ਨੇ ਹੋਰ ਉੱਚੇ ਹੋ ਜਾਂਦੇ ਆ। ਓਨੀ ਮਿਹਨਤ ਵੱਧ ਕਰਨੀ ਪੈਂਦੀ। ਸਕੂਲ 'ਚ ਖੇਡਣ ਵਾਲੇ ਦੀ ਮਿਹਨਤ ਥੋੜ੍ਹੀ ਹੈ, ਤਹਿਸੀਲ ਲੈਵਲ 'ਤੇ ਖੇਡਣ ਵਾਲੇ ਦੀ ਮਿਹਨਤ ਉਸ ਤੋਂ ਜ਼ਿਆਦਾ ਹੈ, ਜ਼ਿਲ੍ਹਾ ਲੈਵਲ 'ਤੇ ਖੇਡਣ ਵਾਲੇ ਦੀ ਉਸ ਤੋਂ ਜ਼ਿਆਦਾ, ਪੰਜਾਬ ਲੈਵਲ, ਨੈਸ਼ਨਲ, ਓਲੰਪਿਕਸ ਤੱਕ ਪਹੁੰਚਦੇ ਆ ਦੇਖੋ ਕਿੰਨੀ ਮਿਹਨਤ ਹੈ, ਕਿਉਂਕਿ ਅੱਗੇ ਨਿਸ਼ਾਨਾ ਖੜ੍ਹਾ ਹੈ। ਜਿਨ੍ਹਾਂ ਦੇ ਅੱਗੇ ਨਿਸ਼ਾਨੇ ਹੁੰਦੇ ਨੇ ਉਹ ਮਿਹਨਤ ਕਰਕੇ ਆਪਣੇ ਆਪ ਹੀ ਉਤਾਂਹ ਨੂੰ ਜਾਣ ਲੱਗ ਜਾਂਦੇ ਆ, ਉਹਨਾਂ ਨੂੰ ਕਿਸੇ ਦੇ ਸਹਾਰੇ ਦੀ ਲੋੜ ਨਹੀਂ ਪੈਂਦੀ। ਇਹ ਸੱਚਮੁੱਚ ਇਹ ਸੱਚਾਈ ਹੈ। ਲੋਕਾਂ ਦੇ ਸਹਾਰੇ ਦੀ ਲੋੜ, ਸਿਫਾਰਸ਼ਾਂ ਦੀ ਲੋੜ ਉਹਨਾਂ ਨੂੰ ਪੈਂਦੀ ਆ ਜਿਨ੍ਹਾਂ ਕੋਲ ਨਿਸ਼ਾਨੇ ਨਹੀਂ ਹੁੰਦੇ, ਜਿਹੜੇ ਮਿਹਨਤੀ ਨਹੀਂ ਹੁੰਦੇ। ਅਤੇ ਮਿਹਨਤ ਦੇ ਵਿੱਚ ਬਾਰ-ਬਾਰ ਪ੍ਰੈਕਟਿਸ ਬੜੀ ਜ਼ਰੂਰੀ ਹੈ। ਕੋਈ ਕਵਿਤਾ ਸਾਨੂੰ ਨਹੀਂ ਆਉਂਦੀ ਨਾ, ਉਹਦੀ ਬਾਰ-ਬਾਰ ਪ੍ਰੈਕਟਿਸ ਕਰੋ, ਬਾਰ-ਬਾਰ ਅਭਿਆਸ ਕਰੋ। ਉਹ ਜਿਹੜਾ ਅਭਿਆਸ ਹੈ ਨਾ, ਉਹ ਅਭਿਆਸ ਨੇ ਹੀ ਸਾਨੂੰ ਨਿਖਾਰਨਾ ਹੈ। ਯਾਦ ਰੱਖਿਓ, ਸਾਡੇ ਨਿਸ਼ਾਨੇ ਵੱਡੇ ਹੋਣ। ਸਾਡੇ ਨਿਸ਼ਾਨੇ ਕਿਹੜੇ ਨੇ? ਜਿਹੜੇ ਗੁਰੂ ਨਾਨਕ ਨੇ ਸਾਨੂੰ ਦਿੱਤੇ ਆ। ਅਤੇ ਸਾਡੇ ਜੀਵਨ ਦਾ, ਸਿੱਖ ਦਾ ਪਹਿਲਾ ਨਿਸ਼ਾਨਾ ਇਹ ਹੈ ਵੀ ਮੈਂ ਸਚਿਆਰ ਹੋ ਕੇ ਚੱਲਣਾ ਹੈ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਮੇਰੇ ਜੀਵਨ ਦੇ ਵਿੱਚ ਮੈਂ ਸੱਚ ਤੋਂ ਕਦੀ ਦੂਰ ਨਾ ਹੋ ਜਾਵਾਂ। ਮੇਰੇ ਜੀਵਨ ਦੇ ਵਿੱਚ, ਮੇਰੇ ਆਚਰਣ ਦੇ ਵਿੱਚ, ਮੇਰੀ ਸ਼ਖਸੀਅਤ ਦੇ ਵਿੱਚ ਸੱਚ ਆਵੇ। ਅਤੇ ਜਿਹੜੇ ਸੱਚ ਨਾਲ ਜੁੜ ਜਾਂਦੇ ਨੇ ਨਾ, ਫਿਰ ਉਹਨਾਂ ਦਾ ਸਾਹਮਣਾ ਵੀ ਕੋਈ ਨਹੀਂ ਕਰ ਸਕਦਾ। ਗੁਰੂ ਨਾਨਕ ਸਾਹਿਬ ਦਾ ਦੱਸੋ ਕਿਹਨੇ ਸਾਹਮਣਾ ਕੀਤਾ ਹੈ? ਗੁਰੂ ਅੰਗਦ ਸਾਹਿਬ ਪਾਤਸ਼ਾਹ ਦਾ ਸਾਹਮਣਾ ਕੌਣ ਕਰ ਸਕਿਆ? ਧੰਨ ਗੁਰੂ ਅਮਰਦਾਸ ਪਾਤਸ਼ਾਹ ਦੇ ਸਾਹਮਣੇ ਸਮੇਂ ਦਾ ਬਾਦਸ਼ਾਹ ਅਕਬਰ ਆਇਆ, ਉਹ ਵੀ ਭੁੰਜੇ ਬਹਿ ਕੇ ਮਹਾਰਾਜ ਦੇ ਬਚਨ ਸੁਣਦਾ ਹੈ। ਵੱਡੇ ਵੱਡੇ ਬਾਦਸ਼ਾਹ ਉਹਨਾਂ ਨੇ ਇੱਕ ਭਿਖਾਰੀ ਦੇ ਬਰਾਬਰ ਬਿਠਾ ਦਿੱਤੇ ਆ, ਇੱਕ ਆਮ ਬੰਦੇ ਦੇ ਬਰਾਬਰ ਬਿਠਾ ਦਿੱਤਾ ਸੀ। ਪਹਿਲਾਂ ਪੰਗਤ ਪਾਛੈ ਸੰਗਤ। ਜਦੋਂ ਸਾਡੇ ਨਿਸ਼ਾਨੇ ਵੱਡੇ ਹੋਣਗੇ, ਅਸੀਂ ਗੁਰੂ ਨਾਨਕ ਦੀ ਗੱਲ ਜਿਹੜੀ ਹੈ ਉਹਨੂੰ ਪ੍ਰਚਾਰਨ ਵਾਸਤੇ ਉਹ ਨਿਸ਼ਾਨਾ ਰੱਖਾਂਗੇ। ਪਹਿਲਾਂ ਮੈਂ ਸਚਿਆਰ ਹੋਣਾ ਹੈ, ਫਿਰ ਸੱਚ ਦਾ ਪ੍ਰਚਾਰ ਕਰਨਾ ਹੈ। ਇਹ ਸਾਡਾ ਸਾਰਿਆਂ ਦਾ ਮੁੱਢਲਾ ਨਿਸ਼ਾਨਾ ਹੈ। ਮੇਰੀ ਸ਼ਖਸੀਅਤ ਦੇ ਵਿੱਚ ਸੱਚ ਆਵੇ, ਫਿਰ ਮੈਂ ਉਸ ਸੱਚ ਦਾ ਪ੍ਰਚਾਰ ਕਿਵੇਂ ਕਰਨਾ ਹੈ।
ਤੇ ਫਿਰ ਅਸੀਂ ਉਹਦੇ ਉੱਤੇ ਬਾਰ-ਬਾਰ ਪ੍ਰੈਕਟਿਸ ਕਿੱਦਾਂ ਕਰਨੀ, ਬਾਰ-ਬਾਰ ਅਭਿਆਸ ਕਿੱਦਾਂ ਕਰਨਾ ਹੈ, ਬਾਰ-ਬਾਰ ਮਿਹਨਤ ਕਿੱਦਾਂ ਕਰਨੀ ਹੈ। ਉਸ ਮਿਹਨਤ ਦੇ ਵਿੱਚੋਂ ਸਾਡਾ ਜੀਵਨ ਜਿਹੜਾ ਉਹ ਨਿਕਲਣਾ ਹੈ, ਜਿਹੜੀ ਬਾਰ-ਬਾਰ ਅਸੀਂ ਪ੍ਰੈਕਟਿਸ ਕਰਾਂਗੇ, ਬਾਰ-ਬਾਰ ਅਸੀਂ ਮਿਹਨਤ ਕਰਾਂਗੇ। ਆਪਾਂ ਦੇਖਦੇ ਫਲਾਨਾ ਬਹੁਤ ਵਧੀਆ ਖੇਡਦਾ ਹੈ, ਉਹਦੇ ਖੇਡ ਦੇ ਪਿੱਛੇ ਉਹਦੀ ਪ੍ਰੈਕਟਿਸ ਹੈ, ਉਹਦਾ ਸਟੈਮਿਨਾ ਹੈ, ਉਹਦੀ ਮਿਹਨਤ ਹੈ। ਕਿਉਂ? ਕਿਉਂਕਿ ਉਹਨੇ ਨਿਸ਼ਾਨਾ ਰੱਖਿਆ ਵੀ ਮੈਂ ਓਲੰਪਿਕਸ ਤੱਕ ਪਹੁੰਚਣਾ ਹੈ। ਇਸੇ ਤਰ੍ਹਾਂ ਚਾਹੇ ਧਰਮ ਦੀ ਦੁਨੀਆ ਹੋਵੇ, ਚਾਹੇ ਰਾਜਨੀਤੀ ਹੋਵੇ, ਚਾਹੇ ਸਮਾਜ ਦਾ ਕੋਈ ਪੱਖ ਹੋਵੇ, ਹਰ ਇਨਸਾਨ ਨੂੰ ਆਪਣੇ ਨਿਸ਼ਾਨੇ ਮਿੱਥਣੇ ਪੈਂਦੇ ਆ। ਹੁਣ ਸਾਡੇ ਸਾਹਮਣੇ ਅਸੀਂ ਇੱਕ ਲਾਈਨ ਆਪਣੀ ਚੁਣ ਲਈ ਹੈ, ਉਹ ਲਾਈਨ ਕਿਹੜੀ ਚੁਣੀ ਹੈ? ਵੀ ਅਸੀਂ ਕੌਮ ਦੇ ਢਾਡੀ ਤੇ ਕਵੀਸ਼ਰ ਬਣਨਾ ਹੈ। ਇੱਥੇ ਸਾਡਾ ਨਿਸ਼ਾਨਾ ਤੇ ਪਹਿਲਾਂ ਹੀ ਸੈੱਟ ਹੋ ਗਿਆ। ਹਾਂਜੀ, ਪਰ ਇਹਦੇ ਨਾਲ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਨਿਸ਼ਾਨਾ ਦਿੱਤਾ ਹੈ ਕਿ ਸਚਿਆਰਾ ਹੋਈਏ, ਉਹ ਆਪਣੇ ਮਨ ਦੇ ਵਿੱਚੋਂ ਉਹਦਾ ਸਿਮਰਨ ਹਰ ਵੇਲੇ ਸਾਡੇ ਅੰਦਰ ਚੱਲਦਾ ਰਹੇ ਵੀ ਮੈਂ ਕਿਤੇ ਸੱਚ ਤੋਂ ਥਿੜਕ ਨਾ ਜਾਵਾਂ। ਜਿੱਦਣ ਇਹ ਸਿਮਰਨ ਹਰ ਵੇਲੇ ਚੱਲਣ ਲੱਗ ਗਿਆ ਨਾ ਵੀ ਗੁਰਬਾਣੀ ਕੀ ਕਹਿ ਰਹੀ ਹੈ, ਉਹ ਗੁਣ ਸਾਡੇ ਅੰਦਰ ਘੁੰਮਦੇ ਰਹਿਣ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਫਿਰ ਦੇਖਿਓ ਜਦੋਂ ਇਹ ਸਿਮਰਨ ਹਰ ਵੇਲੇ ਅੰਦਰ ਚੱਲਣ ਲੱਗ ਗਿਆ ਨਾ ਜੀ, ਨਿਰੰਤਰ ਚੱਲਣ ਲੱਗ ਜਾਣਾ ਹੈ। ਇਹ ਪਤਾ ਕਦੋਂ ਚੱਲਦਾ ਹੈ? ਜਦੋਂ ਅਸੀਂ ਸੂਰਜ ਵਾਲੇ ਪਾਸੇ ਤੁਰਦੇ ਹਾਂ ਨਾ ਜੀ, ਰੌਸ਼ਨੀ ਵਾਲੇ ਪਾਸੇ ਤੁਰਦੇ ਹਾਂ, ਪ੍ਰਕਾਸ਼ ਵਾਲੇ ਪਾਸੇ ਤੁਰਦੇ ਹਾਂ, ਤੇ ਪ੍ਰਕਾਸ਼ ਵੀ ਸਾਡੇ ਨਾਲ ਨਾਲ ਤੁਰਦਾ ਹੈ, ਸਾਡੇ ਤੋਂ ਦੂਰ ਨਹੀਂ ਜਾਂਦਾ। ਇਸੇ ਤਰ੍ਹਾਂ ਜਦੋਂ ਅਸੀਂ ਗੁਰੂ ਵਾਲੇ ਪਾਸੇ ਤੁਰਦੇ ਹਾਂ, ਗੁਰੂ ਸਾਡੇ ਨਾਲ ਨਾਲ ਤੁਰਦਾ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਤੁਸੀਂ ਡਰ ਵਾਲੇ ਪਾਸੇ ਤੁਰ ਕੇ ਦੇਖੋ, ਡਰ ਤੁਹਾਡੇ ਨਾਲ ਨਾਲ ਤੁਰੇਗਾ, ਤੁਹਾਨੂੰ ਬਾਰ-ਬਾਰ ਡਰਾਵੇਗਾ। ਜਿੰਨਾ ਡਰੋਗੇ ਓਨਾ ਡਰਾਵੇਗਾ। ਗੁਰੂ ਤੇਗ ਬਹਾਦਰ ਸਾਹਿਬ ਨੂੰ ਮੌਤ ਤੋਂ ਡਰਾ ਰਿਹਾ ਸੀ ਨਾ ਮਹਾਰਾਜ, ਕਹਿੰਦੇ ਜਿਸ ਮੌਤ ਦੀ ਗੱਲ ਸਾਨੂੰ ਸਮਝਾ ਰਿਹਾ, ਇਹ ਮੌਤ ਦਾ ਪਾਠ ਤੇ ਅਸੀਂ ਰੋਜ਼ ਸਿੱਖਾਂ ਨੂੰ ਪੜ੍ਹਾ ਕੇ ਆਏ ਹਾਂ। ਕਬੀਰ ਜਿਸ ਮਰਨਹਿ ਤੇ ਜਗ ਡਰੈ, ਮੇਰਾ ਮਨ ਆਨੰਦ। ਗੁਰੂ ਨਾਨਕ ਦੇ ਘਰ ਵਿੱਚ ਤੇ ਗੱਲ ਹੀ ਇੱਥੋਂ ਸ਼ੁਰੂ ਕੀਤੀ ਜਾਂਦੀ ਹੈ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ। ਸੋ ਇਹ ਨਿਸ਼ਾਨੇ ਜਦੋਂ ਅਸੀਂ ਮਿੱਥਾਂਗੇ ਨਾ ਜੀ, ਉਸ ਸਮੇਂ ਅਸੀਂ ਫੀਲਡ ਦੇ ਵਿੱਚ ਵਿਚਰ ਸਕਦੇ ਹਾਂ। ਹੁਣ ਫੀਲਡ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਬੜੇ ਤਰ੍ਹਾਂ ਦੀਆਂ ਤੁਹਾਨੂੰ ਫੇਸ ਕਰਨੀਆਂ ਪੈਣੀਆਂ। ਫੀਲਡ ਦੇ ਵਿੱਚ ਵਿਚਰਦੇ ਹਾਂ, ਬੜੇ ਤਰ੍ਹਾਂ ਦੀਆਂ ਸਮੱਸਿਆਵਾਂ। ਇੱਕ ਤੇ ਉਹ ਲੋਕ ਹੋਣਗੇ ਜਿਹੜੇ ਬਹੁਤ ਛੇਤੀ ਸੰਗਤਾਂ ਦੀ ਨਿਗਾਹ ਵਿੱਚ ਪ੍ਰਵਾਨ ਹੋ ਜਾਂਦੇ ਆ, ਕਿਉਂਕਿ ਉਹਨਾਂ ਨੂੰ ਪ੍ਰੈਕਟਿਸ ਕਰਕੇ ਅਭਿਆਸ ਪਹਿਲਾਂ ਹੀ ਕਾਫੀ ਹੋਇਆ ਹੁੰਦਾ ਹੈ। ਪਰ ਕੁਝ ਲੋਕ ਤੁਹਾਡੇ ਵਿੱਚ ਇੱਦਾਂ ਦੇ ਵੀ ਹੋਣਗੇ ਜਿਨ੍ਹਾਂ ਨੂੰ ਬੜਾ ਸੰਘਰਸ਼ ਕਰਨਾ ਪੈਣਾ, ਬੜੀ ਮਿਹਨਤ ਹੋਰ ਕਰਨੀ ਪੈਣੀ ਹੈ। ਹਾਂਜੀ, ਕਿਉਂਕਿ ਇਹ ਜਿਹੜਾ ਪੱਖ ਹੈ ਢਾਡੀ ਕਲਾ ਦਾ, ਕਵੀਸ਼ਰੀ ਕਲਾ ਦਾ, ਇਹਦੇ ਵਿੱਚ ਇਹ ਚੀਜ਼ ਆਪਾਂ ਜ਼ਰੂਰ ਰੱਖਣੀ ਹੈ ਵੀ ਇੱਕ ਉਹ ਜਥੇ ਨੇ ਜਿਹੜੇ ਕਿਸੇ ਉਸਤਾਦ ਤੋਂ ਬਾਹਰੀ ਤੌਰ 'ਤੇ ਸਿੱਖ ਕੇ ਢਾਡੀ ਕਵੀਸ਼ਰ ਬਣੇ ਨੇ, ਇੱਕ ਤੁਸੀਂ ਹੋ ਜਿਹੜੇ ਇੱਕ ਬਕਾਇਦਾ ਇੱਕ ਸੰਸਥਾ ਦੇ ਵਿੱਚ ਰਹਿ ਕੇ, ਇੱਕ ਕਾਲਜ ਦੇ ਵਿੱਚ ਰਹਿ ਕੇ ਜਿਨ੍ਹਾਂ ਨੇ ਬਕਾਇਦਾ ਇੱਕ ਸਟੱਡੀ ਕੀਤੀ ਹੈ, ਜਿਨ੍ਹਾਂ ਨੇ ਲੰਬਾ ਸਮਾਂ ਜਿਹੜਾ ਆ ਗੁਰਮਤਿ ਦੀ ਸਿੱਖਿਆ ਲਈ ਆ।
ਅਸੀਂ ਇਹ ਨਹੀਂ ਕਹਿੰਦੇ ਵੀ ਉਹ ਮਾੜਾ ਪ੍ਰਚਾਰ ਕਰਦੇ ਜਾਂ ਗਲਤ ਪ੍ਰਚਾਰ ਕਰਦੇ ਆ, ਪਰ ਇੱਕ ਵਿਲੱਖਣਤਾ ਤੁਸੀਂ ਲੈ ਕੇ ਆਉਣੀ, ਉਹ ਕੀ ਹੈ ਵੀ ਤੁਹਾਡੇ ਪ੍ਰਚਾਰ ਦੇ ਵਿੱਚ ਸਪਸ਼ਟਤਾ ਹੋਵੇ, ਤੁਹਾਡੇ ਪ੍ਰਚਾਰ ਦੇ ਵਿੱਚ ਗੁਰਬਾਣੀ ਦਾ ਸਿਧਾਂਤ ਹੋਵੇ। ਇਹ ਬੜੀ ਵੱਡੀ ਲੋੜ ਹੈ। ਅੱਜ ਪਤਾ ਕੀ ਹੁੰਦਾ ਹੈ, ਕਈ ਵਾਰੀ ਸਿਧਾਂਤ ਕੁਝ ਹੋਰ ਹੁੰਦਾ ਹੈ ਤੇ ਪ੍ਰਚਾਰ ਅਸੀਂ ਕੁਝ ਹੋਰ ਕਰੀ ਜਾਂਦੇ ਹਾਂ। ਕਈ ਵਾਰੀ ਸਾਡੀ ਕਵਿਤਾ ਦਾ ਤਾਲਮੇਲ ਸਿਧਾਂਤ ਸਿਧਾਂਤਕ ਨਹੀਂ ਹੁੰਦਾ, ਉਹ ਬਿਲਕੁਲ ਮਨਮਤਾ ਨਾਲ ਜੁੜੀ ਹੁੰਦੀ ਹੈ। ਉਹਦੇ ਵਿੱਚ ਕਰਮਕਾਂਡ ਵੀ ਹੁੰਦੇ ਤੇ ਉਹਦੇ ਵਿੱਚ ਮਿੱਥਾਂ ਵੀ ਹੁੰਦੀਆਂ ਆ। ਜਿਵੇਂ ਅੱਜ ਕੱਲ੍ਹ ਬਹੁਤਾ ਟ੍ਰੈਂਡ ਚੱਲਦਾ ਸੀ, ਜਦੋਂ ਸਟੇਜ 'ਤੇ ਬੋਲਦੇ ਹਾਂ ਅਸੀਂ ਅਕਸਰ ਜਦੋਂ ਮੁੰਡੇ ਦੀ ਗੱਲ ਕਰਦੇ ਵੀ ਘਰ ਦੇ ਵਿੱਚ ਲੜਕਾ ਹੋਣਾ ਚਾਹੀਦਾ ਹੈ ਨਾ, ਤੇ ਉਹਦੀਆਂ ਵਧਾਈਆਂ ਵੀ ਦਿੱਤੀਆਂ ਜਾਂਦੀਆਂ, ਪਰ ਉਹਦੇ ਵਿੱਚ ਅਸੀਂ ਜਿਹੜਾ ਗੁਰਮਤਿ ਦਾ ਪੱਖ ਹੈ ਵੀ ਗੁਰਮਤਿ ਅਨੁਸਾਰ ਧੀ ਤੇ ਪੁੱਤ ਵਿੱਚ ਕੋਈ ਵਿਤਕਰਾ ਨਹੀਂ ਕੀਤਾ ਗਿਆ। ਇੱਥੇ ਧੀ ਵੀ ਉੱਦਾਂ ਦੀ, ਇੱਥੇ ਪੁੱਤ ਵੀ ਉੱਦਾਂ ਦਾ। ਇਸੇ ਤਰ੍ਹਾਂ ਹੋਰ ਵੀ ਕਈ ਪੱਖ ਨੇ ਜਿਹਦੇ ਵਿੱਚ ਅਸੀਂ ਦੇਖਦੇ ਹਾਂ ਵੀ ਗੁਰਮਤਿ ਦਾ ਪੱਖ ਕੁਝ ਹੋਰ ਹੁੰਦਾ, ਪਰ ਜੋ ਅਸੀਂ ਕਹਿ ਰਹੇ ਹੁੰਦੇ ਹਾਂ ਉਹ ਗੁਰਮਤਿ ਤੋਂ ਬਿਲਕੁਲ ਉਲਟ ਹੁੰਦਾ ਹੈ। ਹੁਣ ਉਹਨਾਂ ਚੀਜ਼ਾਂ ਦਾ ਸੰਗਤ 'ਤੇ ਕੀ ਅਸਰ ਹੋਵੇਗਾ? ਇਹਦਾ ਮਤਲਬ ਵੀ ਸਾਨੂੰ ਜਿਹੜਾ ਅਸੀਂ ਬੋਲਣਾ ਆ ਗੁਰਮਤਿ ਦੇ ਦਾਇਰੇ ਦੇ ਵਿੱਚ, ਸਿੱਖ ਰਹਿਤ ਮਰਿਆਦਾ ਦੇ ਵਿੱਚ, ਜਾਂ ਸਾਡਾ ਜਿਹੜਾ ਇਤਿਹਾਸਕ ਪੱਖ ਆ ਨਾ, ਜੋ ਸਾਨੂੰ ਲੱਗਦਾ ਵੀ ਸਿਧਾਂਤਕ ਪੱਖ ਆ, ਉਹਦੇ ਮੁਤਾਬਕ ਜੇ ਬੋਲਾਂਗੇ ਨਾ, ਥੋੜ੍ਹਾ ਬੋਲ ਲਈਏ ਪਰ ਸਾਫ ਸੁਥਰਾ ਜੇ ਬੋਲਾਂਗੇ, ਉਹਦਾ ਲੋਕਾਂ 'ਤੇ ਜ਼ਰੂਰ ਅਸਰ ਹੋਊਗਾ। ਅੱਜ ਨਹੀਂ ਹੋਊਗਾ, ਕੱਲ੍ਹ ਨੂੰ ਹੋਊਗਾ, ਕੱਲ੍ਹ ਨੂੰ ਨਹੀਂ ਹੋਊਗਾ, ਪਰਸੋਂ ਨੂੰ ਹੋਊਗਾ। ਕਿਉਂਕਿ ਪਹਿਲਾਂ ਜੋ ਲੋਕਾਂ ਨੇ ਸੁਣਿਆ ਹੈ ਨਾ, ਹੌਲੀ ਹੌਲੀ ਉਹਨਾਂ ਨੂੰ ਪਤਾ ਲੱਗਣਾ ਵੀ ਹਾਂ ਵੀ ਸੱਚ ਕੀ ਆ। ਦੂਸਰਾ, ਅਸੀਂ ਇਹ ਯਤਨ ਜ਼ਰੂਰ ਕਰੀਏ ਵੀ ਸਟੇਜ ਦੇ ਉੱਤੇ ਦੁਬਿਧਾ ਪੈਦਾ ਨਾ ਕਰੀਏ। ਅੱਜ ਸਾਡੇ ਵਿੱਚ ਦੁਬਿਧਾ ਪੈਦਾ ਕਰਨ ਵਾਲੇ ਬੜੇ ਨੇ। ਇੱਕ ਪ੍ਰਚਾਰਕ ਕੁਝ ਕਹਿ ਜਾਂਦਾ, ਦੂਜਾ ਕੁਝ ਕਹਿ ਜਾਂਦਾ। ਜੇ ਕਿਸੇ ਨੇ ਗਲਤ ਕਹਿ ਵੀ ਦਿੱਤਾ ਆ ਨਾ ਜੀ, ਅਸੀਂ ਸਟੇਜ 'ਤੇ ਝਗੜਾ ਨਾ ਕਰੀਏ, ਯਾਦ ਰੱਖਿਓ, ਪੱਲੇ ਬੰਨਿਓ ਗੱਲ। ਅਸੀਂ ਸਟੇਜ 'ਤੇ ਇੱਕ ਦੂਜੇ ਨੂੰ ਕੱਟਣ ਲੱਗ ਗਏ ਨਾ, ਤੇ ਲੋਕਾਂ 'ਤੇ ਬਹੁਤ ਬੁਰਾ ਅਸਰ ਪੈਂਦਾ ਵੀ ਜੇ ਪ੍ਰਚਾਰਕਾਂ ਦੀ ਆਪਸ ਵਿੱਚ ਨਹੀਂ ਬਣਦੀ ਤਾਂ ਸਾਨੂੰ ਇਹ ਕੀ ਸਮਝਾਉਣਗੇ। ਦੁਬਿਧਾ ਵਾਲੀਆਂ ਜਿਹੜੀਆਂ ਗੱਲਾਂ ਨੇ, ਇਹਨਾਂ ਤੋਂ ਗੁਰੇਜ਼ ਕਰੀਏ। ਅਸੀਂ ਗੁਰੂ ਨਾਨਕ ਸਾਹਿਬ ਨੇ ਰਾਏ ਭੋਏ ਦੀ ਤਲਵੰਡੀ ਤੋਂ ਲੈ ਕੇ ਕਦੀ ਉਹਨਾਂ ਦਾ ਜੀਵਨ ਦੇਖਿਓ, ਉਹਨਾਂ ਨੇ ਕਿਤੇ ਦੁਬਿਧਾ ਵਾਲੀ ਗੱਲ ਨਹੀਂ ਕੀਤੀ, ਸਪਸ਼ਟਤਾ ਹੈ ਬਿਲਕੁਲ। ਸਵਾਲ ਕੀਤਾ ਉੱਥੇ ਕਾਜ਼ੀਆਂ ਨੇ, ਹਾਜੀਆਂ ਨੇ, ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਉਹਨਾਂ ਦੇ ਅੰਦਰ ਦੁਬਿਧਾ ਸੀ ਵੀ ਹਿੰਦੂ ਵੱਡੇ ਕਿ ਮੁਸਲਮਾਨ। ਬਾਬੇ ਦੀ ਸਪਸ਼ਟਤਾ ਦੇਖੋ ਕੈਸੀ ਹੈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਸਪਸ਼ਟ ਗੱਲ ਹੈ, ਕੋਈ ਉਹਨਾਂ ਨੇ ਦੁਬਿਧਾ ਨਹੀਂ ਰੱਖੀ, ਨਾ ਹਿੰਦੂ ਦੀ ਗੱਲ ਕੀਤੀ ਨਾ ਮੁਸਲਮਾਨ ਦੀ, ਸਪਸ਼ਟਤਾ ਲੈ ਕੇ ਆਏ। ਜੇ ਸੁਲਤਾਨਪੁਰ ਮਹਾਰਾਜ ਮੂਲ ਮੰਤਰ ਉਚਾਰਨ ਕੀਤਾ ਤੇ ਉੱਥੇ ਵੀ ਇਹ ਗੱਲ ਆਖੀ, ਨਾ ਕੋਈ ਹਿੰਦੂ ਨਾ ਮੁਸਲਮਾਨ। ਤੇ ਜੇ ਹਰਿਦੁਆਰ ਗਏ, ਕੁਰੂਕਸ਼ੇਤਰ ਗਏ ਆ, ਜਗਨਨਾਥਪੁਰੀ ਗਏ ਆ, ਉਹਨਾਂ ਨੇ ਕਿਸੇ ਦੀ ਲਕੀਰ ਨੂੰ ਮਿਟਾਉਣ ਦਾ ਯਤਨ ਨਹੀਂ ਕੀਤਾ ਬਾਬੇ ਨੇ, ਬਲਕਿ ਆਪਣੀ ਲਕੀਰ ਇੰਨੀ ਵੱਡੀ ਖਿੱਚ ਦਿੱਤੀ ਆ ਵੀ ਬਾਕੀ ਸਾਰੀਆਂ ਲਕੀਰਾਂ ਆਪੇ ਛੋਟੀਆਂ ਹੋ ਗਈਆਂ।
ਗੁਰੂ ਨਾਨਕ ਸਾਹਿਬ ਦਾ ਪ੍ਰਚਾਰ ਦਾ ਪੱਖ ਦੇਖੋ ਕਿਹੋ ਜਿਹਾ ਹੈ। ਹੁਣ ਅੱਜ ਕੱਲ੍ਹ ਸਾਡੇ ਵਿੱਚ ਪਤਾ ਕੀ ਹੈ, ਜ਼ਿਆਦਾਤਰ ਅਸੀਂ ਕੀ ਕਰਦੇ ਹਾਂ, ਅਸੀਂ ਸ਼ਿਕਵੇ ਤੇ ਸ਼ਿਕਾਇਤਾਂ ਤੱਕ ਸੀਮਤ ਰਹਿ ਗਏ, ਬਲੇਮ ਐਂਡ ਕੰਪਲੇਂਟ। ਜਾਂ ਅਸੀਂ ਇੱਕ ਦੂਜੇ ਤੇ ਬਲੇਮ ਲਾਈ ਜਾਂਦੇ, ਫਲਾਣੇ ਨੇ ਆਹ ਕਰਤਾ ਜੀ, ਫਲਾਣੇ ਨੇ ਆਹ ਕਰਤਾ। ਸਾਰੀ ਸਾਡੀ ਹਾਲਤ ਇਹੀ ਹੈ ਨਾ, ਸਾਰੇ ਲੋਕਾਂ ਦੀ ਇਹੀ ਹਾਲਤ ਹੈ। ਅਸੀਂ ਆਪ ਕੁਝ ਨਹੀਂ ਕਰਨਾ, ਫਲਾਨਾ ਵੀ ਮਾੜਾ ਜੀ, ਫਲਾਨਾ ਵੀ ਮਾੜਾ ਜੀ, ਫਲਾਣੇ ਨੇ ਐਂ ਕਰਤਾ ਜੀ, ਫਲਾਣੇ ਨੇ ਐਂ ਕਰਤਾ ਜੀ। ਜਾਂ ਅਸੀਂ ਇੱਕ ਦੂਜੇ ਤੇ ਬਲੇਮ ਆਰੋਪ ਲਾਈ ਜਾਂਦੇ ਹਾਂ ਜਾਂ ਕੰਪਲੇਂਟ ਸ਼ਿਕਾਇਤਾਂ ਕਰੀ ਜਾਂਦੇ ਹਾਂ, ਦੋ ਹੀ ਚੀਜ਼ਾਂ ਸਾਡੇ ਕੋਲ। ਪਰ ਗੁਰੂ ਸਾਹਿਬ ਨੇ ਸਾਨੂੰ ਕੀ ਸਮਝਾਇਆ? ਗੁਰੂ ਸਾਹਿਬ ਨੇ ਨਾ ਕਿਸੇ ਤੇ ਆਰੋਪ ਲਾਇਆ, ਨਾ ਕਿਸੇ ਦੀ ਸ਼ਿਕਾਇਤ ਕੀਤੀ, ਬਲਕਿ ਗੁਰੂ ਨਾਨਕ ਸਾਹਿਬ ਨੇ ਰੱਬੀ ਸਿਧਾਂਤ ਨੂੰ ਜਦੋਂ ਪ੍ਰਚਾਰਿਆ ਨਾ, ਅਸੀਂ ਕਹਿੰਦੇ ਗਗਨ ਮੈਂ ਥਾਲ ਰਬ ਚੰਦ ਦੀਪਕ ਬਣੇ। ਤੇ ਉਹ ਜਿਹੜੇ ਮੰਦਰਾਂ ਦੇ ਵਿੱਚ ਆਰਤੀ ਕਰਨ ਵਾਲੇ ਸੀ, ਉਹਨਾਂ ਨੂੰ ਆਪੇ ਪਤਾ ਲੱਗ ਗਿਆ ਵੀ ਸਾਡੀ ਗੱਲ ਤੇ ਬੜੀ ਛੋਟੀ ਹੈ, ਬਾਬੇ ਨੇ ਤੇ ਉਹ ਗੱਲ ਕੀਤੀ ਹੈ, ਉਹ ਪਰਮਾਤਮਾ ਜਿਹੜਾ ਸਾਰੇ ਬ੍ਰਹਿਮੰਡ ਦੇ ਵਿੱਚ ਫੈਲਿਆ ਹੋਇਆ, ਉਹਦੀ ਆਰਤੀ ਕਿਵੇਂ ਹੋ ਰਹੀ ਹੈ। ਰੱਬ ਚੰਦ ਦੀਪਕ ਬਣੇ ਤਾਰਿਕਾ ਮੰਡਲ ਜਨ। ਇਹ ਸਾਰੇ ਅਰਥ ਤੁਸੀਂ ਜਾਣਦੇ ਹੋ, ਗੁਰਮਤਿ ਦੇ ਤੁਸੀਂ ਵਿਦਿਆਰਥੀ ਹੋ। ਜਦੋਂ ਪਾਣੀ ਝੱਟਣ ਦੀ ਗੱਲ ਆਉਂਦੀ, ਬਾਬੇ ਨੇ ਇਹ ਨਹੀਂ ਆਖਿਆ ਵੀ ਤੁਸੀਂ ਪਾਣੀ, ਅਸੀਂ ਕੀ ਕਹਿੰਦੇ ਕਈ ਵਾਰੀ ਕਿਸੇ ਦੇ ਉਹਨੂੰ ਕਹਿੰਦੇ ਤੂੰ ਆਹ ਕੀ ਕਰੀ ਜਾਂਦਾ, ਤੂੰ ਆਹ ਗੁਰਮਤਿ ਤੋਂ ਗਲਤ ਕਰੀ ਜਾਂਦਾ, ਤੈਨੂੰ ਪਤਾ ਨਹੀਂ ਗੁਰਮਤਿ ਕੀ ਹੁੰਦੀ। ਅਸੀਂ ਇੱਦਾਂ ਇੱਕਦਮ ਕਈ ਵਾਰੀ ਝਗੜੇ 'ਚ ਪੈ ਜਾਂਦੇ, ਅੱਜ ਵੀ ਸਾਡੇ 'ਚ ਹੋ ਰਿਹਾ, ਅਤੇ ਸਟੇਜਾਂ 'ਤੇ ਵੀ ਕਈ ਵਾਰੀ ਅਸੀਂ ਇਹ ਝਗੜਿਆਂ 'ਚ ਪਏ ਹੋਏ ਹਾਂ, ਬਹੁਤੇ ਬਹੁਤਾਤ ਅਸੀਂ ਝਗੜਿਆਂ 'ਚ ਹੀ ਪਏ ਹਾਂ। ਅਸੀਂ ਲੋਕਾਂ ਨੂੰ ਜਿਹੜੀ ਗੱਲ ਦੱਸਣੀ ਸੀ ਨਾ ਵੀ ਆਹ ਕਰਨਾ ਹੈ, ਉਹ ਕਰਨ ਦੀ ਜਗ੍ਹਾ ਇੱਕ ਦੂਜੇ 'ਤੇ ਬਲੇਮ, ਕੰਪਲੇਂਟ, ਆਰੋਪ, ਸ਼ਿਕਾਇਤਾਂ, ਹਾਂਜੀ, ਜਾਂ ਲੋਕਾਂ ਨੂੰ ਦੁਬਿਧਾ 'ਚ ਪਾਉਣ ਵਾਲੇ ਪਾਸੇ ਜ਼ਿਆਦਾ ਤੁਰ ਪਏ। ਬਾਬੇ ਨੇ ਦੁਬਿਧਾ 'ਚ ਨਹੀਂ ਪਾਇਆ ਉੱਥੇ, ਪਾਇਆ ਦੁਬਿਧਾ 'ਚ ਉੱਥੇ ਨਾ। ਬਾਬੇ ਨੇ ਇਹ ਆਖਿਆ ਵੀ ਤੁਸੀਂ ਇੱਧਰ ਨੂੰ ਪਾਣੀ ਕਿਉਂ ਸੁੱਟੀ ਜਾਂਦੇ ਹੋ, ਤਾਂ ਨੂੰ ਹੈ ਨਾ ਪਾਣੀ ਝੱਟੀ ਜਾਂਦੇ। ਬਾਬੇ ਨੇ ਉੱਥੇ ਆਰਾਮ ਨਾਲ ਖੜ੍ਹ ਕੇ, ਉੱਥੇ ਹਜ਼ਾਰਾਂ ਦੇ ਵਿੱਚ ਲੋਕ ਪਾਣੀ ਦੇਣ ਵਾਸਤੇ ਆਏ ਹੋਏ ਆ ਹਰਿਦੁਆਰ, ਹਰਿਦੁਆਰ ਹੀ ਸੀ ਨਾ ਜੀ। ਅਤੇ ਬਾਬੇ ਨੇ ਉੱਥੇ ਦੂਜੇ ਪਾਸੇ ਉਹਨਾਂ ਦੇ ਹੈ ਨਾ ਪਿੱਠ ਕਰਕੇ ਉਹਨਾਂ ਵੱਲ ਦੂਜੇ ਪਾਸੇ ਮੂੰਹ ਕਰਕੇ ਪਾਣੀ ਸੁੱਟਣ ਲੱਗ ਗਏ। ਦੇਖੋ ਤਰੀਕਾ ਕਿੱਡਾ ਵਧੀਆ ਹੈ, ਬਲਕਿ ਉਹਨਾਂ ਦੇ ਅੰਦਰ ਸਵਾਲ ਪੈਦਾ ਕੀਤਾ। ਆ ਯਾਦ ਰੱਖਿਓ ਵੀ ਕਿਸੇ ਦੇ ਅੰਦਰ ਸਵਾਲ ਪੈਦਾ ਕਰਨਾ ਹੈ, ਉਹਦੇ ਅੰਦਰ ਜਾਣਨ ਦੀ ਭੁੱਖ ਪੈਦਾ ਹੋਵੇ। ਉਹ ਸਵਾਲ ਪੈਦਾ ਹੋਇਆ, ਉਹਨਾਂ ਅੰਦਰ ਜਾਣਨ ਦੀ ਇਹ ਇੱਛਾ ਪੈਦਾ ਹੋਈ ਵੀ ਇਹ ਤੀਰਥਾਂ 'ਤੇ ਆ ਕੇ ਪੁੱਠਾ ਕੰਮ ਕਰਨ ਲੱਗ ਗਿਆ, ਇਹ ਉਲਟਾ ਕੰਮ ਕਰਨ ਲੱਗ ਗਿਆ, ਇਹ ਕੌਣ ਹੈ ਜਿਹੜਾ ਇੱਥੇ ਆ ਕੇ ਪੁੱਠੇ ਪਾਸੇ ਪਾਣੀ ਦੇਈ ਜਾਂਦਾ ਹੈ? ਸਵਾਲ ਪੈਦਾ ਹੋ ਗਿਆ ਨਾ। ਤੇ ਯਾਦ ਰੱਖਿਓ, ਸਿੱਖਾਂਗੇ ਕਦੋਂ? ਜਦੋਂ ਸਵਾਲ ਪੈਦਾ ਹੋਵੇਗਾ। ਲੋਕਾਂ ਦੇ ਅੰਦਰ ਇਹ ਸਵਾਲ ਪੈਦਾ ਹੋਵੇ, ਸੱਚ ਨੂੰ ਜਾਣਨ ਦੀ ਭੁੱਖ ਪੈਦਾ ਹੋਵੇ। ਇਹ ਸਿੱਧ ਗੋਸ਼ਟ ਬਾਣੀ ਦੇਖੋ ਕਿੰਨੀਆਂ ਬਾਣੀਆਂ ਸਵਾਲ ਜਵਾਬ ਹੀ ਆ ਸਾਰੇ। ਗੋਸ਼ਟੀਆਂ ਕੀ ਆ? ਸਵਾਲ ਜਵਾਬ, ਜਿੱਥੇ ਵਿਚਾਰ ਚਰਚਾਵਾਂ ਹੋਈਆਂ। ਹਰਦਿਆਲ ਦੇ ਅੰਦਰ ਸਵਾਲ ਪੈਦਾ ਹੋਇਆ ਨਾ, ਜੇ ਤੂੰ ਇਹ ਜਨੇਊ ਨਹੀਂ ਪਾਉਣਾ ਤਾਂ ਫਿਰ ਕਿਹੜਾ ਪਾਉਣਾ ਹੈ? ਸਵਾਲ ਪੈਦਾ ਹੋਇਆ, ਜੇ ਤੂੰ ਇਹ ਜਨੇਊ ਨਹੀਂ ਪਾਉਣਾ ਚਾਹੁੰਦਾ ਫਿਰ ਤੇਰੇ ਕੋਲ ਜਨੇਊ ਹੈਗਾ ਦੱਸ। ਬਾਬਾ ਕਹਿੰਦਾ ਹੈਗਾ। ਉਹ ਤੁਸੀਂ ਰੋਜ਼ ਪੜ੍ਹਦੇ ਹੋ, ਦਇਆ ਕਪਾਹ।
ਆ ਸਾਡੇ 'ਚ ਵੀ ਆਵੇ। ਅਸੀਂ ਆ ਬਾਹਰਲੇ ਪਹਿਰਾਵਿਆਂ ਤੱਕ ਅੱਜ ਸੀਮਤ ਰਹਿ ਗਏ ਹਾਂ। ਸਿੱਖੀ ਵਾਲੀ ਗੱਲ ਸਾਡੇ 'ਚ ਵੀ ਆਵੇ। ਉਹ ਕਿੱਦਾਂ ਆਵੇਗੀ? ਜਦੋਂ ਸਾਡੇ 'ਚ ਦਇਆ ਪੈਦਾ ਹੋਵੇਗੀ। ਇੱਕ ਸਿੱਖ ਦੂਜੇ ਪ੍ਰਤੀ ਦਇਆ ਰੱਖੇ, ਫਿਰ ਕਿਸੇ ਨਾਲ ਨਫ਼ਰਤ ਨਹੀਂ ਕਰੇਗਾ। ਸਿੱਖ ਕਦੀ ਸਿੱਖ ਦੀਆਂ ਜੜ੍ਹਾਂ ਨਹੀਂ ਵੱਢੇਗਾ। ਸਿੱਖ ਤੇ ਕਦੀ ਗੈਰ ਸਿੱਖ ਦਾ ਬੁਰਾ ਨਹੀਂ ਮਨਾਉਂਦਾ ਜੀ। ਦਇਆ ਕਪਾਹ ਫਿਰ ਸੰਤੋਖ। ਮੁੰਦਾ ਸੰਤੋਖ ਆਖਿਆ ਸੀ ਨਾ ਬਾਬੇ ਨੇ, ਸਾਡੇ ਕੰਨਾਂ ਵਿੱਚ ਸੰਤੋਖ ਦੀਆਂ ਮੁੰਦਰਾਂ ਪੈ ਜਾਣ। ਕਿਸੇ ਦੀਆਂ ਗੱਲਾਂ ਸੁਣ ਕੇ ਮੈਂ ਅਸੰਤੋਖੀ ਨਾ ਹੋ ਜਾਵਾਂ, ਮੈਂ ਆਪਣਾ ਘਰ ਢਾਉਣ ਵਾਲੇ ਪਾਸੇ ਨਾ ਤੁਰ ਪਵਾਂ, ਫਲਾਣੇ ਨੇ ਵੱਡੀ ਕੋਠੀ ਬਣਾ ਲਈ, ਮੈਂ ਆਪਣੇ ਢਾਹ ਦੇਵਾਂ। ਸੰਤੋਖ ਦੀਆਂ ਮੁੰਦਰਾਂ, ਸੰਤੋਖ ਸੂਤ ਜਤ ਗੰਢੀ ਸੱਤ ਵੱਟ ਇਹ ਜਨੇਊ ਹੈ ਤਾਂ ਪਾਂਡੇ ਹੈਗਾ ਨਾ ਜੀ। ਸਾਡਾ ਆਚਰਣ, ਧਰਮ ਸਾਡੀ ਸ਼ਖਸੀਅਤ ਹੈ, ਧਰਮ ਸਾਡਾ ਆਚਰਣ ਹੈ। ਉਹ ਕਿੱਥੋਂ ਸ਼ੁਰੂ ਹੁੰਦਾ? ਕਿਵ ਸਚਿਆਰਾ। ਸਚਿਆਰਤਾ ਦੇ ਵਿੱਚ ਇਹ ਸਾਰਾ ਕੁਝ, ਹਰ ਗੁਣ ਸਚਿਆਰ ਮਨੁੱਖ ਚ ਆ ਜਾਂਦਾ ਹੈ, ਕਿਉਂਕਿ ਸਾਡੀ ਸ਼ਖਸੀਅਤ ਦਾ ਆਧਾਰ ਹੀ ਸੱਚ ਹੈ, ਨਾਮ ਹੈ, ਜਿਹਨੂੰ ਆਖਿਆ ਸਤ ਨਾਮ। ਸਤ ਨਾਮ ਸਾਰੀ ਸ੍ਰਿਸ਼ਟੀ ਦਾ ਵਿਧਾਨ ਹੀ ਸਤਨਾਮ ਹੈ। ਇਸ ਤੋਂ ਅੱਗੇ ਫਿਰ ਕਰਤਾ ਸ਼ਕਤੀ ਲਾਗੂ ਹੁੰਦੀ ਹੈ। ਕਰਤਾ, ਬਾਕੀ ਸਾਰਾ ਕੁਝ ਬਾਅਦ ਵਿੱਚ ਬਣਿਆ, ਪਹਿਲਾਂ ਸੱਚ ਹੈ, ਪਹਿਲਾਂ ਨਾਮ ਹੈ। ਇਹ ਸਿਧਾਂਤ ਹੈ ਗੁਰਮਤਿ ਦਾ। ਇੱਕ ਓੰਕਾਰ ਤੋਂ ਬਾਅਦ ਸਤਨਾਮ ਕਰਤਾ, ਫਿਰ ਪੁਰਖ ਹੈ ਜਿਹੜਾ ਸਾਰਿਆਂ 'ਚ ਸਮਾਇਆ ਹੋਇਆ ਹੈ। ਆਪੀ ਨੇ ਆਪ ਸਾਜਿਓ, ਉੱਥੇ ਵੀ ਇਹੀ ਗੱਲ ਆਈ, ਆਪੀ ਨੇ ਆਪ ਸਾਜਿਓ, ਉਹ ਕੀ ਹੈ? ਆਪੀ ਨੇ ਰਚਿਓ ਸਤਨਾਮ। ਆਪੀ ਨੇ ਰਚਿਓ ਨਾਉ ਕੀ ਹੈ? ਸਤਨਾਮ। ਉਹਨੇ ਆਪਣਾ ਵਿਧਾਨ, ਆਪਣੀ ਮਰਿਆਦਾ ਉਹਨੇ ਆਪ ਕਾਇਮ ਕੀਤੀ ਹੈ। ਦੂਈ ਕੁਦਰਤ ਕਰਤਾ ਕੀ ਹੈ? ਦੂਈ ਕੁਦਰਤ ਸਾਜੀ ਹੈ, ਕਿਉਂਕਿ ਜਦੋਂ ਕਰਤਾ ਬਣ ਕੇ ਕਾਰਜ ਕਰਦਾ ਫਿਰ ਦੂਈ ਕੁਦਰਤ ਤੋਂ ਸਾਜਦਾ ਹੈ ਨਾ। ਇਹ ਸਾਰਾ ਬ੍ਰਹਿਮੰਡ ਉਹਨੇ ਖੰਡ ਬ੍ਰਹਿਮੰਡ ਸਾਜੇ ਆ। ਅਕਾਲ ਪੁਰਖ ਤੇ ਗੁਰੂ ਸਭ ਤੋਂ ਪਹਿਲਾਂ ਹੈ।